ਐਤਵਾਰ ਸੱਪ ਨੇ ਆ ਡੰਗ ਪਿਆ ਜੀ ਅੱਛਾ ਇਹ ਸੱਪ ਦੇ ਡੰਗ ਆ ਐਤਵਾਰ ਜਦੋਂ ਤੁਸੀਂ ਫੜਾ ਮੈਨੂੰ ਜ਼ਹਿਰ ਨਹੀਂ ਚੜਦਾ ਕਿਉਂਕਿ ਸਾਨੂੰ ਬਖਸ਼ ਹੈ ਸਾਡੇ ਲਈ ਅਸੀਂ ਇਹਨਾਂ ਨੂੰ ਆਪਣੇ ਮਾਪੇ ਵਸਮਾਈ ਕੇ ਫੜਦੇ ਆ ਪਹਿਲੀ ਵਾਰ ਜਿੱਥੇ ਤੁਸੀਂ ਇਸਲੇ ਮੇਰੇ ਕੋ ਖੜੇ ਹੋ ਆ ਉੱਪਰ ਬਿਜਲੀ ਦੀ ਤਾਰ ਪਈ ਆ ਉਹ ਜੋ ਟੁੱਟਾ ਇੱਥੇ ਤਾੜ ਦੇਗੀ ਮੈਂ ਇਧੋ ਚੜਨ ਲੱਗੇ ਮੇਰਾ ਪੈਰ ਸਲਿੱਪ ਹੋਇਆ ਤਾਰ ਮੇਰੇ ਇਸ ਹੱਥੇ ਚ ਬੜੀ ਤੇ 9 ਮਿੰਟ ਬਿਜਲੀ ਆ ਕਰੰਟ ਪਿਆ ਰਿਹਾ ਮੈਂ ਉਦੋਂ ਬਚਿਆ 84 ਚ ਗਵਰਨਮੈਂਟ ਦੀ ਜੱਗ ਲੱਗੀ ਬੰਦੇ ਬਚਾਉਂਦੇ ਉਦੋਂ ਮੈਂ ਪੂਰਾ ਖੁਦ ਜਲ ਚੁੱਕਾ ਸੀ ਡਾਕਟਰ ਕਹਿੰਦੇ ਮਰ ਜਾਏਗਾ ਮੈਂ ਉਦੋਂ ਵੀ ਜਿੰਦਾ ਰਹਾ ਫਿਰ ਸਤਲੋਈਏ ਚ ਗਣਪਤੀ ਦੀ ਮੂਰਤੀ ਤਾਰਨਗੇ ਉਹਨਾਂ ਨੂੰ ਤਾਰਦੇ ਹੋਏ ਮੇਰੇ ਗਲੇ ਵਿੱਚ ਉਹਨਾਂ ਦਾ ਕਪੜਾ ਫਸ ਗਿਆ ਤੇ ਮੈਨੂੰ ਮੂਰਤੀ ਪਾਣੀ ਵਿੱਚ ਹੀ ਲੈ ਗਈ ਮੈਂ ਉਦੋਂ ਵੀ ਬਚ ਗਿਆ ਯਾਨੀ ਮੈਂ ਆਪਣਾ ਚੌਥਾ ਜਨਮ ਕੱਢ ਚੁੱਕਾ ਡਰ ਨਹੀਂ ਲੱਗਦਾ ਕਿਤੇ ਨਾ ਕਿਤੇ ਕਿ ਸੱਪ ਫੜ ਰਹੇ ਹੋ ਕਿ ਡਰ ਲੱਗ ਜਾਏ ਡਰਦਾ ਸਾਨੂੰ ਕੋਈ ਨਹੀਂ ਹੁਣ ਮੈਨੂੰ ਦੱਸੋ ਵੀ ਕਿਹੜਾ ਬੰਦਾ ਆ ਜਿਹਨੇ ਮਾਂ-ਬਾਪ ਨੂੰ ਆਪਣੇ ਸਹੀ ਸਲਾਮਤ ਘਰੇ ਲੈ ਆਣ ਲਈ ਮਾਂ-ਬਾਪ ਉਹਨੂੰ ਮਾਰ ਦੇਣਗੇ ਨਹੀਂ ਮਾਰ ਸਕਦੇ ਮੈਂ ਬੜਾ ਸੁਨਿਆ ਹੋਇਆ ਮੈਂ ਮੂਵੀਆਂ 'ਚ ਵੀ ਦੇਖਿਆ ਹੋਇਆ ਕਿ ਸੱਪ ਬਦਲਾ ਲੈਂਦੇ ਨੇ ਕਿ ਤੁਹਾਨੂੰ ਲੱਗਦਾ ਵੀ ਸੱਪ ਬਦਲਾ ਲੈਂਦੇ ਨੇ ਸਭ ਬਦਲਾ ਉਹਨਾਂ ਕੋਲ ਲੈਂਦੇ ਨੇ ਜਿਹੜਾ ਉਹਨਾਂ ਦਾ ਜੋੜਾ ਮਾਰ ਦਿੰਦਾ ਜਿਵੇਂ ਇੱਕ ਨਾਗ ਨੂੰ ਮਾਰਤਾ ਨਾਗ ਵੀ ਛੱਡਦੀ ਨਹੀਂ ਉਹ ਸੱਤ ਬੰਦੇ ਤੱਕ ਜਨਮ ਤੱਕ ਉਹਨੇ ਉਹਨਾਂ ਦਾ ਬਦਲਾ ਲੈਣੀ ਹੈ ਕਹਿੰਦੇ ਵੀ ਜੇ ਦਾ ਸੱਪ ਨੂੰ ਫੜ ਕੇ ਦੰਦ ਤੋੜੇ ਜਾਣ ਤੇ ਉਹ ਦੰਦ ਤਤੈ ਜਿੰਦਾ ਰਹਿੰਦਾ ਜਦ ਤੱਕ ਦੰਦ ਨਹੀਂ ਆਉਂਦੇ ਜਿੱਦੈ ਦੰਦ ਆਉਂਦੇ ਆ ਦੰਦ ਤੋੜਨ ਵਾਲੇ ਨੂੰ ਆਂਦੇ ਹੀ ਪਹਿਲਾਂ ਦੱਸਦਾ ਮੇਰੇ ਕੋਲ ਸੱਪ ਦਾ ਡੰਗੇ ਆ ਜੇ ਅਗਰ 24 ਘੰਟੇ ਤੋਂ 1 ਮਿੰਟ ਪਹਿਲਾਂ ਵੀ ਮੇਰੇ ਕੋਲ ਆ ਗਿਆ ਮੈਂ ਕੋਰੇ ਕਾਗਜ਼ ਦੇ ਉੱਤੇ ਸੈਨ ਕਰਕੇ ਲਿਖ ਕੇ ਦਊਂਗਾ ਬੰਦਾ ਜਿੰਦਾ ਰਹੇ ਪ੍ਰੀਤ ਕਾਲ ਜੀ ਤੁਸੀਂ ਦੇਖ ਰਹੇ ਦ ਸਿਟੀ ਹੈਡਲਾਈਨ ਤੇ ਮੈਂ ਹਾਂ ਨਿਹਮਲਿਕ ਅਕਸਰ ਹੀ ਅਸੀਂ ਦੇਖਦੇ ਆ ਕਿ ਕਿਸੇ ਨਾ ਕਿਸੇ ਨੂੰ ਕਿਸੇ ਚੀਜ਼ ਰੱਬ ਵੱਲੋਂ ਕੋਈ ਬਖਸ਼ ਹੁੰਦੀ ਹੈ ਤੇ ਅੱਜ ਸਾਡੇ ਨਾਲ ਭਾਰਤ ਸ਼ਰਮਾ ਜੀ ਮੌਜੂਦ ਨੇ ਜੀ ਹਾਂ ਇਹਨਾਂ ਨੂੰ ਬਖਸ਼ਾ ਕਿ ਇਹ ਸੱਪ ਨੂੰ ਫੜਦੇ ਨੇ ਤੇ ਇਹਨਾਂ ਨੂੰ ਸੱਪ ਜਿਹੜਾ ਹੈ ਕੁਝ ਨਹੀਂ ਕਰ ਸਕਦੀ ਤੇ ਦੂਜੀ ਗੱਲ ਜੇਕਰ ਗੱਲ ਕੀਤੀ ਜਾਵੇ ਝਾੜੇ ਦੀ ਜੇ ਕਿਸੇ ਨੂੰ ਸੱਪ ਲੜ ਜਾਂਦਾ ਹੈ ਤੇ ਇਹ ਝਾੜਾ ਵੀ ਕਰਦੇ ਨੇ ਤੇ ਉਹ ਬਿਲਕੁਲ ਬੰਦੇ ਜਿਹੜੇ ਨੇ ਠੀਕ ਹੋ ਜਾਂਦੇ ਤੇ ਆਪਾਂ ਉਹਨਾਂ ਨਾਲ ਗੱਲ ਕਰਾਂਗੇ ਕਿ ਕਿਵੇਂ ਬਖਸ਼ ਮਿਲੀ ਕਦੋਂ ਤੋਂ ਜਿਹੜਾ ਇਹ ਕੰਮ ਕਰ ਰਹੇ ਨੇ ਤੇ ਕੀ ਕੀ ਇਹਨਾਂ ਕੋਲ ਜਿਹੜੀ ਮਾਨਤਾ ਹੈ ਤੇ ਸਭ ਤੋਂ ਪਹਿਲਾਂ ਸਵਾਗਤ ਕਰ ਲੈਨੇ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਵਧੀਆ ਜੀ ਸਭ ਤੋਂ ਪਹਿਲਾਂ ਤਾਂ ਪਾਜੀ ਇਹ ਦੱਸੋ ਕਿ ਤੁਹਾਨੂੰ ਬਖਸ਼ ਮਿਲੀ ਹੋਈ ਹੈ ਸੱਪ ਫੜਨ ਦੀ ਕਿੰਨੇ ਕੋ ਸੱਚ ਹੈ ਮੈਂ 4 ਸਾਲ ਦੀ ਉਮਰ ਸੀਗੀ ਤੇ ਮੇਰੇ ਤਾਇਆ ਜੀ ਕੋਲ ਸਾਡੀ ਖਾਨਦਾਨੀ ਬਖਸ਼ ਹੈ ਜੀ ਤਾਇਆ ਜੀ ਸੀ ਮੇਰੇ ਸਭ ਤੋਂ ਵੱਡੇ ਘਰ ਦੇ ਉਹਨਾਂ ਦੀ ਡੈਥ ਹੋਣ ਤੋਂ ਬਾਅਦ ਇਹ ਉਹਨਾਂ ਦੀ ਬਖਸ਼ ਮੇਰੇ ਤੇ ਉਤਰੀ ਕਿਉਂਕਿ ਮੈਂ ਇਸ ਖਾਨਦਾਨ ਦਾ ਜੇਠਾ ਪੋਤਾ ਹਾਂ 4 ਸਾਲ ਦੀ ਉਮਰ ਤੇ ਮੈਂ ਗਊਸ਼ਾਲਾ ਚਾਦੀ ਦੁਕਾਨਸੇ ਮੇਰੇ ਡੈਡੀ ਦੀ ਤੇ ਮੈਂ ਉੱਥੇ ਹੁੰਦਾ ਸੀਗਾ ਤੇ ਸਾਡੇ ਸਾਹਮਣੇ ਇੱਕ ਭੰਜੀ ਦਾ ਵਿਆਹ ਸੀਗਾ ਕੁੜੀਆ ਦਾ ਕਿਉਂ ਮੈਂ ਉਹਨਾਂ ਨੂੰ ਵੱਡੀ ਦੀਦੀ ਕਹਿੰਦਾ ਹੁੰਦਾ ਸੀ ਤੇ ਉਹਨਾਂ ਦੇ ਵਿਆਹ ਦੇ ਜਦੋਂ ਤਿਆਰ ਹੋ ਕੇ ਆਪਣੇ ਅੰਦਰ ਰੂਮ ਵਿੱਚ ਬੈਠੇ ਉੱਥੇ ਪਹਿਲਾ ਸੱਪ ਮੈਂ ਉਦੋਂ ਫੜਿਆ ਜਦੋਂ ਕਿ ਮੈਨੂੰ ਇਸ ਚੀਜ਼ ਦੀ ਨੌਲੇਜ ਨਹੀਂ ਸੀ ਇਹ ਤਾਂ ਸੱਪ ਫੜਦੇ ਹੋ ਡਰ ਨਹੀਂ ਲੱਗਦਾ ਕਿ ਇਹਨੇ ਡੰਗ ਲੈਣਾ ਹੈ ਲੜ ਜਾਣਾ ਹੈ ਜਾਂ ਫਿਰ ਕਿ ਜੇ ਗੱਲ ਕੀਤੀ ਜਾਵੇ ਜ਼ਹਿਰ ਦੀ ਬਹੁਤ ਜ਼ਿਆਦਾ ਜ਼ਹਿਰ ਹੁੰਦਾ ਬੰਦੇ ਦਾ ਬਚਣਾ ਵੀ ਬਹੁਤ ਜ਼ਿਆਦਾ ਔਖਾ ਹੋ ਜਾਂਦਾ ਦੇਖੋ ਇਹ ਮੈਨੂੰ ਬਖਸ਼ ਨਾਲ ਉਸ ਤੋਂ ਬਾਅਦ ਤਾਇਆ ਜੀ ਨੇ ਕਿਹਾ ਕਹਿੰਦੇ ਪੁੱਤ ਵੀ ਮੈਂ ਤਾਂ ਦੁਨੀਆ ਛੱਡਤੀ ਜਦ ਤੱਕ ਤੂੰ ਜਿੰਦਾ ਹੈ ਤੇਰੇ ਕੋਲ ਹੀ ਰਹਿਣੀ ਹੈ ਉਸ ਤੋਂ ਬਾਅਦ ਜਿਹੜਾ ਸਾਡੇ ਖਾਨਦਾਨ ਦਾ ਜੇਠਾ ਪੁੱਤ ਹੋਏਗਾ ਉਹਦੇ ਕੋਲ ਚਲੇ ਜਾਣੀ ਉਸ ਖਾਨਦਾਨ ਦਾ ਜੇਠਾ ਪੁੱਤ ਮੇਰਾ ਹੀ ਹੈ ਦੇ ਤਾਇ ਨੇ ਇਹੀ ਕਿਹਾ ਸੀ ਵੀ ਤੈਨੂੰ ਕਿਸੇ ਚੀਜ਼ ਦਾ ਕੋਈ ਲਾਭ ਨਹੀਂ ਹੈ ਕਿਸੇ ਕੋਲੋਂ ਪੈਸਾ ਨਹੀਂ ਮੰਗਣਾ ਕਿਸੇ ਕੋਲੋਂ ਕੋਈ ਚੀਜ਼ ਦਾ ਐ ਨਹੀਂ ਕਰਨਾ ਵੀ ਹੱਥ ਕਿਸੇ ਅੱਗੇ ਨਹੀਂ ਹਟਣਾ ਭੋਲੇ ਨਾ ਤੇਰੇ ਤੇ ਪੂਰੀ ਰਹਿਮਤਾ ਕਰਦੇ ਨੇ ਹਰ ਵਕਤ ਭੋਲੇ ਨਾਨ ਨੇ ਮੇਰੇ ਤੇ ਸਾਥ ਦਿੱਤਾ ਤਿੰਨ ਵਾਰੀ ਮੇਰੇ ਨਾਲ ਮੌਤ ਦਾ ਕਾਰਨ ਵੀ ਇੱਥੇ ਫੋਂ ਮੈਨੂੰ ਅਦੀ ਕੋਈ ਦੁੱਖ ਨਹੀਂ ਸਬ ਮੌਤ ਦਾ ਕਾਰਨ ਕੀ ਬਣਿਆ ਪਹਿਲੀ ਵਾਰ ਜਿੱਥੇ ਤੁਸੀਂ ਇਸਲੇ ਮੇਰੇ ਕੋ ਖੜੇ ਹੋ ਆ ਉੱਪਰ ਵੀ ਜੀ ਤਾਰ ਪਈ ਆ ਉਹ ਜੋਰ ਟੁੱਟਾ ਇੱਥੇ ਤਾਰ ਡੇਗੀ ਮੈਂ ਇਧੋ ਚੜਨ ਲੱਗੇ ਮੇਰਾ ਪੈਰ ਸਲਿੱਪ ਹੋਇਆ ਤਾਰ ਮੇਰੇ ਇਸ ਹੱਥੇ ਜਿ ਬੜੀ ਤੇ 9 ਮਿੰਟ ਬਿਜਲੀ ਆ ਕਰੰਟ ਪਿਆ ਰਿਆ ਮੈਂ ਉਦੋਂ ਬਚਿਆ 84 ਚ ਗਵਰਨਮੈਂਟ ਦੀ ਜੱਗ ਲੱਗੀ ਬੰਦੇ ਬਚਾਉਂਦੇ ਉਦੋਂ ਮੈਂ ਪੂਰਾ ਖੁਦ ਜਲ ਚੁੱਕਾ ਸੀ ਡਾਕਟਰ ਕਹਿੰਦੇ ਮਰ ਜੇਗਾ ਮੈਂ ਉਦੋਂ ਵੀ ਜਿੰਦਾ ਰਿਆ ਫਿਰ ਸੱਤ ਲੋਈ ਚ ਗਣਪਤੀ ਦੀ ਮੂਰਤੀ ਤਾਰਨ ਗਏ ਉਹਨਾਂ ਨੂੰ ਤਾਰਦੇ ਹੋਏ ਮੇਰੇ ਗਲੇ ਵਿੱਚ ਉਹਨਾਂ ਦਾ ਕੱਪੜਾ ਫਸ ਗਿਆ ਤੇ ਮੈਨੂੰ ਮੂਰਤੀ ਪਾਣੀ ਵਿੱਚ ਹੀ ਲੈ ਗਈ ਮੈਂ ਉਦੋਂ ਵੀ ਬਚ ਗਿਆ ਜਾਨੀ ਮੈਂ ਆਪਣਾ ਚੌਥਾ ਜਨਮ ਕਰ ਚੁੱਕਾ ਜੇ ਡੰਗਾ ਲੱਗੋ ਪਰਸੋ ਫੜੇਸ ਐਤਵਾਰ ਸੱਪਰੇ ਅ ਡੰਗ ਪਿਆ ਜੀ ਅੱਛਾ ਇਹ ਸੱਪ ਦੇ ਡੰਗ ਆ ਐਤਵਾਰ ਜਦੋਂ ਤੁਸੀਂ ਫੜਾ ਮੈਨੂੰ ਜ਼ਹਿਰ ਨਹੀਂ ਚੜਦਾ ਜ਼ਹਿਰ ਨਹੀਂ ਚੜਦਾ ਕਿਉਂਕਿ ਸਾਨੂੰ ਬਖਸ਼ ਹੈ ਸਾਡੇ ਲਈ ਅਸੀਂ ਇਹਨਾਂ ਨੂੰ ਆਪਣੇ ਮਾਪੇ ਵਸਮੇ ਹੀ ਫੜਦੇ ਆ ਕੋਈ ਐ ਨਹੀਂ ਵੀ ਇਹ ਸੱਪ ਹੈ ਤੇ ਐਂ ਫੜਿਆ ਤੇ ਮੈਨੂੰ ਛੱਡ ਦੇਣਾ ਅੱਛਾ ਡਰ ਨਹੀਂ ਲੱਗਦਾ ਕਿਤੇ ਨਾ ਕਿਤੇ ਕਿ ਸੱਪ ਫੜ ਰਹੇ ਹੋ ਕਿ ਡਰ ਲੱਗ ਜਾ ਡਰਦਾ ਸਾਨੂੰ ਕੋਈ ਨਹੀਂ ਹੁਣ ਮੈਨੂੰ ਦੱਸੋ ਵੀ ਕਿਹੜਾ ਬੰਦਾ ਆ ਜਿਹਨੇ ਮਾਪੇ ਬਾਪ ਨੂੰ ਆਪਣੇ ਸਹੀ ਸਲਾਮਤ ਘਰੇ ਲੈ ਆਣ ਲਈ ਮਾਪੇ ਬਾਪ ਉਹਨੂੰ ਮਾਰ ਦੇਣਗੇ ਨਹੀਂ ਮਾਰ ਸਕਦੇ ਬੱਚਾ ਨਿਰਾਨ ਹੋ ਸਕਦਾ ਸ਼ੈਤਾਨ ਹੋ ਸਕਦਾ ਮਾਪੇ ਬਾਪ ਸ਼ੈਤਾਨ ਨਹੀਂ ਹੁੰਦੇ ਇਹ ਮੇਰੇ ਕੋਲ ਜਿਹੜੇ ਇਸਲੇ ਬੈਠੇ ਜਿਹੜੇ ਮੈਂ ਅੱਜ ਫੜੇ ਆ ਇਹ ਨਾਗਮਾਤਾ ਹੈ ਮੇਰੀ ਮਾਂ ਇਹਨਾਂ ਦੀ ਸੇਵਾ ਹੀ ਮੇਰਾ ਕਰਮ ਹੈ ਔਰ ਮੈਨੂੰ 13-9 ਸਾਲ ਹੋ ਗਏ ਵੀ ਮੈਂ ਆਪਣੀ ਜਨਾਨੀ ਤੋਂ ਗਏ ਤੋਂ ਬਾਅਦ ਮੈਂ ਬੱਚਾ ਕੋਲ ਵੀ ਸ਼ਕਲ ਦੇਖੀ 9 ਸਾਲ ਹੋ ਗਏ ਮੈਂ ਕੋਈ ਕੰਮ ਨਹੀਂ ਕਰ ਰਿਹਾ ਕੋਈ ਕਾਰ ਨਹੀਂ ਕਰ ਰਿਹਾ ਬਸ ਇੰਨੀ ਸੇਵਾ ਕਰ ਰਿਹਾ ਤੇ ਭੋਲੇ ਨਾ ਮੈਨੂੰ ਰੋਟੀ ਬਣ ਕੇ ਕਰਦੇ ਵਿੱਚ ਕੋਈ ਨਹੀਂ ਹੈਗਾ ਤੁਸੀਂ ਇਕੱਲੇ ਰਹਿੰਦੇ ਹੋ ਇੱਥੇ ਮੈਂ ਇਕੱਲਾ ਰਹਿਣਾ ਫੁੱਲ ਫੈਮਿਲੀ ਹੈ ਚਾਰ ਪੈਣਾ ਤਿੰਨ ਪਾਈਆਂ ਮੈਂ ਉਹਨਾਂ ਨਾਲ ਮੇਰੀ ਬੰਨਣੀ ਨਹੀਂ ਆ ਗੀ ਤੇ ਬੱਚੇ ਬੱਚੇ ਮੇਰੇ ਦੋ ਕੁੜੀਆਂ ਵਾ ਉਹਨਾਂ ਦਾ ਵਿਆਹ ਕਰਤਾ ਹੋਇਆ ਮੁੰਡਾ ਵਾ ਵੱਡਾ ਉਹ ਕਹਿੰਦਾ ਪੁਲਿਸ ਦੀ ਨੌਕਰੀ ਕਰਨੀ ਮੈਨੂੰ ਪੁਲਿਸ ਦੀ ਨੌਕਰੀ ਪਸੰਦ ਨਹੀਂ ਉਹਦੀ ਇਸ ਲਈ ਉਹਨਾਂ ਮੈਂ ਘਰੋਂ ਕੱਢਿਆ ਹੋਇਆ ਤੇ ਛੋਟਾ ਕਹਿੰਦਾ ਦਾ ਵਕੀਲ ਬੰਨਾ ਮੈਨੂੰ ਉਹ ਵੀ ਪਸੰਦ ਨਹੀਂ ਮੈਂ ਉਹਨਾਂ ਨਾਲ ਇਹ ਕਾਣੀ ਨਹੀਂ ਸਕਦਾ ਕਿਉਂਕਿ ਛੋਟਾ ਬੋਟ ਹੈ ਉਹ ਅਸੀਂ ਉਮਰ ਸਿਰਫ 11 ਸਾਲ ਹੈ ਕਿਉਂਕਿ ਦੋਈ ਪਾਸੇ ਲੁੱਟਖੋ ਚੋਰ ਵਜੜੀ ਹੈ ਵਕੀਲਾ ਕੋਲ ਚਲੇ ਆਉ ਲੁੱਟਦੇ ਖਾਂਦੇ ਆ ਇਹਨਾਂ ਕੋਲ ਚਲੇ ਜਾਓ ਉਹ ਲੁੱਟਦੇ ਖਾਂਦੇ ਆ ਅਸਲੀ ਹੱਥ ਜੋੜ ਕੇ ਬੇਨਤੀ ਹੈ ਵੀ ਇਹੋ ਜੀ ਨਾਲੋਂ ਸਾਰਾ ਕੁਝ ਮਾਫ ਕੀਤਾ ਜਾਵੇ ਅਜੇ ਜੇਕਰ ਗੱਲ ਕੀਤੀ ਜਾਵੇ ਸਾਂਪ ਦੀ ਹੈਨਾ ਵੀ ਤੁਸੀਂ ਉਹਨੂੰ ਗੱਲੇ ਤੋਂ ਫੜਦੇ ਹੋ ਤੇ ਕਿਤੇ ਨਾ ਕਿਤੇ ਰੋਕਿਆ ਨਹੀਂ ਜਾਂਦਾ ਤੁਹਾਡੇ ਮੁੰਡੇ ਵੱਲੋਂ ਜੋ ਕੁੜੀਆਂ ਵੱਲੋਂ ਕਿ ਬਹੁਤ ਜ਼ਿਆਦਾ ਰisks ਕੀ ਹੈ ਨਾ ਫੜੋ ਡਰ ਲੱਗਦਾ ਹੋ ਮੇਰੀ ਬੇਟੀ ਸ਼ਮਨ ਲਾਡਲੀ ਬੇਟੀ ਛੋਟੀ ਮਨ ਮੇਸ਼ੇ ਗੰਦੀ ਪਪਾ ਤੁਸੀਂ ਕਿਉਂ ਕਰਦੇ ਹੋ ਮਾ ਬੇਟਾ ਦੇਖ ਮੇਰੀ ਸੇਵਾ ਇਹ ਖਾਨਦਾਨੀ ਹੈ ਤੁਸੀਂ ਧੀਆ ਤੁਹਾਨੂੰ ਆਂਚ ਨਹੀਂ ਆਏਗੀ ਤੇ ਮੈਨੂੰ ਕਹਿੰਦੀ ਪਪਾ ਜੀ ਇਦਾਂ ਤੇ ਤੁਹਾਨੂੰ ਕੁਝ ਹੋ ਗਿਆ ਤੇ ਐਸੀ ਕਿੱਥੇ ਜਾਵਾਂਗੇ ਮੈਂ ਬੇਟਾ ਦੇਖ ਉਹਦੇ ਘਰ ਦੇਰ ਹੈ ਹੰਦੇਰ ਨਹੀਂ ਹੈ ਮੈਨੂੰ ਉਹਨਾਂ ਨੇ ਜਿਸਲੇ ਚੱਕਣਾ ਤੁਹਾਨੂੰ ਵੀ ਨਹੀਂ ਪਤਾ ਲੱਗਣਾ ਮੈਂ ਕੱਲ ਨੂੰ ਤੇਰਾ ਮੈਂ ਵਿਆਹ ਕਰ ਦਵਾਵਾ ਉਦੋਂ ਤੂੰ ਡੋਲੀ ਚ ਉੱਥੇ ਫੇੜਿਆਂ ਤੇ ਬੈਠੀ ਹੋਵੇਂ ਤੇ ਮੈਂ ਪਿੱਛੇ ਉੱਥੇ ਮੈਂ ਖੜੇ ਖੜੇ ਮਰ ਜਾ ਮੈਂ ਬੇਟਾ ਕਿਸੇ ਨੂੰ ਚੀਜ਼ ਦਾ ਨਹੀਂ ਪਤਾ ਮੈਂ ਇਹਨਾਂ ਵੀ ਇਹਨਾਂ ਦੀ ਸੇਵਾ ਹੀ ਮੈਨੂੰ ਅੱਜ ਤੁਹਾਨੂੰ ਇੱਥੇ ਧੱਕ ਲਈ ਆਈ 9 ਸਾਲ ਮੈਂ ਤੁਹਾਨੂੰ ਕਿੱਦਾਂ ਪਾਲਿਆ ਇਕੱਲੇ ਨੇ ਮੈਨੂੰ ਪਤਾ ਕੋਈ ਤੁਹਾਡੀ ਭੂਆ ਨਹੀਂ ਕੋਈ ਚਾਚੇ ਤੁਹਾਡੇ ਕੋਲ ਨਹੀਂ ਆਏ ਮੈਂ ਕੱਲਾ ਬੰਦਾ ਕੀ ਕਰਾਂ ਰੱਖਿਆ ਚਲਾਇਆ ਦਿਨ ਦਿਹਾੜੀ ਕੀਤੀ ਮਿਹਨਤ ਕਰਕੇ ਤੁਹਾਨੂੰ ਪਾਲ ਕੇ ਅੱਜ ਤੁਹਾਨੂੰ ਚੰਗੇ ਘਰਾਂ 'ਚ ਭੇਜਦਾ ਅੱਛਾ ਜਿਵੇਂ ਗੱਲ ਕੀਤੀ ਜਾਵੇ ਹੈਨਾ ਤੁਸੀਂ ਕਹਿ ਰਹੇ ਹੋ ਕਿ ਡਰ ਹੁੰਦਾ ਇੱਕ ਤਰੀਕੇ ਦਾ ਹਰ ਕਿਸੇ ਨੂੰ ਭੈਅ ਹੁੰਦਾ ਵੀ ਹੈਨਾ ਕਿ ਸਾਂਪਾਂ ਨਾਲ ਲੜ ਵੀ ਜਾਊਗਾ ਸਭ ਤੋਂ ਵੱਡਾ ਸਾਂਪ ਕਦੋਂ ਫੜਿਆ ਸੀ ਤੇ ਕਿੰਨਾ ਕੀ ਕਹਿੰਦਾ ਡਰ ਲੱਗਿਆ ਸੀ ਉਹਨੂੰ ਫੜਦੇ ਹੋ ਮੈਨੂੰ ਕੋਈ ਡਰ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਵੀ ਮੈਨੂੰ ਡਰ ਨਹੀਂ ਲੱਗਦਾ ਸਾਡੀ ਅੱਜ ਤੋਂ 2 ਦਿਨ ਪਹਿਲਾਂ ਹੀ 3 ਦਿਨ ਪਹਿਲਾਂ ਐਤਵਾਰ ਪੂਰੇ 1 ਵਜੇ ਤਾਜਪੁਰ ਚੌਂਗ ਦੇ ਵਿੱਚ ਕੰਡੇ ਦੇ ਉੱਤੋਂ ਸੱਪ ਨਿਕਲਿਆ ਔਰ ਮੈਨੂੰ ਆਪਣੇ ਨਾਲ ਡਰ ਨਾਲੋਂ ਜ਼ਿਆਦਾ ਮੈਨੂੰ ਸਾਹਮਣੇ ਦੋ ਬੱਚੇ ਖੜੇ ਨਜ਼ਰ ਆਏ ਜਿਹੜੋ ਸੱਪ ਉਹਨਾਂ ਵੱਲ ਭੱਜਿਆ ਜਾ ਰਿਹਾ ਸੀ ਇੱਕ ਸਿੰਘ ਸਾਹਿਬ ਪ੍ਰਧਾਨ ਸਾਹਿਬ ਨੇ ਬੋਲਿਆ ਕਹਿੰਦੇ ਬਿੱਟੂ ਉਹ ਸੱਪ ਜਾ ਰਿਹਾ ਮੈਂ ਬਿੱਟੂ ਨੂੰ ਤੱਕਾ ਦੇ ਕੇ ਰੋਡ ਕ੍ਰੋਸ ਕਰਕੇ ਟੈਂਪੂ ਵਾਲੇ ਨੂੰ ਦਬਕਾ ਮਾਰ ਕੇ ਰੋਕ ਕੇ ਮੈਂ ਜਾ ਕੇ ਉਹ ਸੱਪ ਫੜਿਆ ਉਹਦੀ ਵੀਡੀਓ ਬਣੀਆਂ ਪਈਆਂ ਲੋਕਾਂ ਨੇ ਮੋਬਾਈਲਾਂ ਵਿੱਚ ਫੋਟੋਆਂ ਆਈਆਂ ਪਈਆਂ ਉਹਨਾਂ ਨੇ WhatsApp ਵੀ ਕਰਤੀਆਂ ਓਈ ਅੱਛਾ ਜੇਕਰ ਕਿਸੇ ਨੇ ਸੱਪ ਫੜਾਉਣਾ ਹੋਵੇ ਜਾਂ ਤੁਹਾਨੂੰ ਬੁਲਾਣਾ ਹੋਵੇ ਕੋਈ ਆਪਣਾ ਨੰਬਰ ਵਗੈਰਾ ਇਹ ਲੋਕੇਸ਼ਨ ਵਗੈਰਾ ਦੱਸ ਦਿਓ ਮੈਂ ਲੁਧਿਆਣਾ ਤਾਜਪੁਰ ਕੰਡੇ ਅਮਨ ਤਨ ਕਰਦਾ ਤੇ ਹਾਂ ਜੀ ਕੰਡੇ ਦੇ ਬਿਲਕੁਲ ਸਾਹਮਣੇ ਮੇਰੇ ਭਾਜੀ ਦਾ ਆਫਿਸ ਹੈ ਜਿੱਥੇ ਮੈਂ ਰਹਿਣਾ ਵਾਂ ਤੇ ਮੇਰਾ ਮੋਬਾਈਲ ਨੰਬਰ ਹੈ 9875090032 ਕੀ ਗੱਲ ਹੋਰ ਤੁਸੀਂ ਕਹਿ ਰਹੇ ਮੈਨੂੰ ਡਰ ਨਹੀਂ ਲੱਗਦਾ ਪਰ ਕਿਤੇ ਨਾ ਕਿਤੇ ਤੁਸੀਂ ਇਕੱਲੇ ਵੀ ਰਹਿੰਨੇ ਹੋ ਕਿਤੇ ਐ ਨਹੀਂ ਲੱਗਦਾ ਵੀ ਸੱਪ ਜਿਹੜੇ ਨੇ ਕਹਿੰਦੇ ਬਦਲਾ ਵੀ ਲੈਂਦੇ ਨੇ ਹੈਨਾ ਮੈਂ ਬੜਾ ਸੁਣਿਆ ਹੋਇਆ ਮੈਂ ਮੂਵੀਆਂ 'ਚ ਵੀ ਦੇਖਿਆ ਹੋਇਆ ਕਿ ਸੱਪ ਬਦਲਾ ਲੈਂਦੇ ਨੇ ਕਿ ਤੁਹਾਨੂੰ ਲੱਗਦਾ ਵੀ ਸੱਪ ਬਦਲਾ ਲੈਂਦੇ ਨੇ ਤੁਹਾਡੀ ਗੱਲ ਬਿਲਕੁਲ ਸਹੀ ਹੈ ਵੀ ਸੱਪ ਬਦਲਾ ਲੈਂਦੇ ਨੇ ਸੱਪ ਬਦਲਾ ਉਹਨਾਂ ਕੋਲ ਲੈਂਦੇ ਨੇ ਜਿਹੜਾ ਉਹਨਾਂ ਦਾ ਜੋੜਾ ਮਾਰ ਦਿੰਦਾ ਜਿਵੇਂ ਇੱਕ ਨਾਗ ਨੂੰ ਮਾਰਤਾ ਨਾਗਿਨ ਛੱਡਦੀ ਨਹੀਂ ਉਹ ਸੱਤ ਬੰਦੇ ਤੱਕ ਜਨਮ ਤੱਕ ਉਹਨੇ ਉਹਨਾਂ ਦਾ ਬਦਲਾ ਲੈਣੀ ਹੈ ਤੇ ਜੇ ਸੇਵਾ ਕਰਨੀ ਹੈ ਜਿੱਦਾਂ ਹੀ ਫੜਨਾ ਕਹਿੰਦੇ ਵੀ ਜੇ ਇਹਦਾ ਸੱਪ ਨੂੰ ਫੜ ਕੇ ਦੰਦ ਤੋੜੇ ਜਾਣ ਤੇ ਉਹ ਦੰਦ ਤਤਈ ਜਿੰਦਾ ਰਹਿੰਦਾ ਜਦ ਤੱਕ ਦੰਦ ਨਹੀਂ ਆਉਂਦੇ ਜਿੱਦਾਂ ਹੀ ਦੰਦ ਆਉਂਦੇ ਆ ਦੰਦ ਤੋੜਨ ਵਾਲੇ ਨੂੰ ਆਂਦੇ ਹੀ ਪਹਿਲਾਂ ਦੱਸਦਾ ਇਹ ਦੰਦਨਾਂ ਨੂੰ 1 ਸਾਲ ਬਾਅਦ ਦੁਬਾਰਾ ਮਿਲਨੇ ਜਿਹੜੇ ਆਪਾਂ ਤੋੜ ਦਿੰਨੇ ਆ ਉਹਦਾ ਦੰਦ ਨਹੀਂ ਇਹਨਾਂ ਕੋਲ ਆਣੇ ਮਰਦਾ ਜਦੋਂ ਜੇ ਗੱਲ ਕੀਤੀ ਜਾਵੇ ਸਪੇਰਿਆਂ ਦੀ ਤੇ ਹੋਰ ਬਾਕੀ ਬਾਬਿਆਂ ਦੀ ਬਹੁਤ ਵੱਡੇ ਵੱਡੇ ਦਾਅਵੇ ਕਰ ਦਿੰਦੇ ਨੇ ਕਿ ਹਾਂ ਤੁਹਾਡੇ ਘਰ ਇਦਾਂ ਸੱਪ ਨੇ ਆਪਾਂ ਇਦਾਂ ਫੜਾਂਗੇ ਇਦਾਂ ਫੜਾਂਗੇ ਪਰ ਕਿਤੇ ਨੇ ਕਿਤੇ ਲੱਗਦਾ ਵੀ ਉਹਨਾਂ ਕੋਲ ਕੋਈ ਟ੍ਰਿਕ ਹੁੰਦੀ ਹੈ ਮੈਂ ਉਹਨਾਂ ਕੋ ਕੋਈ ਟ੍ਰਿਕ ਨਹੀਂ ਹੁੰਦੀ ਜੀ ਉਹਨਾਂ ਨੇ ਇਸ ਬੀਨਦੇਵ ਜਰੀਏ ਕਾਲਾ ਇਲਮ ਸਿੱਖਿਆ ਜੀ ਕਾਲਾ ਇਲਮ ਸਿੱਖਿਆ ਵੀ ਅਸੀਂ ਮੈਂ ਤਾਂ ਸਿਰਫ ਇੱਦਾਂ ਹੀ ਜਨਾਂ ਜੀ ਨਾ ਮੇਰੇ ਕੋਈ ਚੀਜ਼ ਹੈ ਉਹਨੂੰ ਇੱਦਾਂ ਵੱਡਾ ਚੋਲਾ ਪਾ ਲੈਂਦੇ ਨੇ ਜੀ ਚੋਲਾ ਪਾ ਲੈਂਦੇ ਨੇ ਚੋਲੇ ਦੇ ਉੱਤੇ ਜਿਹੜਾ ਤੋਲੀਆਂ ਪਾਇਆ ਹੁੰਦਾ ਉਹਦੀਆਂ ਕਦੇ ਵੀ ਦੇਖਣਾ ਉਹਨਾਂ ਦੇ ਧਾਗਿਆਂ ਦੀ ਲੜਾ ਪਈਆਂ ਹੁੰਦੀਆਂ ਨੇ ਉਹ ਜਿਸਲੇ ਜਾਂਦੇ ਨੇ ਸਭ ਨੂੰ ਕਹਿੰਦੇ ਬੀਬੀਓ ਬਾਹਰ ਹੋ ਜਾਓ ਬੱਚਿਓ ਬਾਹਰ ਹੋ ਜਾਓ ਭਾਜੀ ਬਾਹਰ ਹੋ ਜਾਓ ਅਸੀਂ ਅੰਦਰੋਂ ਜਾ ਕੇ ਫੜ ਕੇ ਲੈਣੇ ਆਂ ਅੰਦਰ ਜਾਂਦੇ ਨੇ ਧਾਗਾ ਸੁੱਟਦੇ ਨੇ ਕਾਲਾ ਇਲਮ ਪਰਦੇ ਨੇ ਤੇ ਜਿਸ ਘਰ ਚ ਇੱਕ ਸੱਪ ਹੋਵੇ ਉਥੋਂ ਦੀ ਪੰਜ ਪੰਜ ਸੱਪ ਕੱਢਦੇ ਨੇ ਕਿਉਂਕਿ ਉਹਨਾਂ ਨੂੰ ਸਿਰਫ ਪੈਸੇ ਦੀ ਕਮਾਈ ਆ ਵੀ ਇਹਨਾਂ ਕੋਲ ਮੈਂ ਇਹਨਾਂ ਪੈਸਾ ਲੈਣਾ ਮੈਨੂੰ ਪੈਸੇ ਦੀ ਕੋਈ ਲਾਲਚ ਨਹੀਂ ਮੈਂ ਤਾਂ ਕੋਈ ਮੇਰੇ ਕੋਲ ਸੱਪ ਦਾ ਡੰਗਿਆ ਵੀ ਆ ਜੇ ਮੈਂ ਉਹਦਾ ਵੀ ਫ੍ਰੀ ਇਲਾਜ ਕਰਦਾ ਕਿੰਨੇ ਦਿਨਾਂ ਦੇ ਵਿੱਚ ਜਿਹੜਾ ਤੁਸੀਂ ਕਹਿ ਰਹੇ ਹੋ ਇਲਾਜ ਕਰਦੇ ਹੋ ਝਾੜਾ ਕਰਦੇ ਹੋ ਤੇ ਉਹ ਠੀਕ ਹੋ ਜਾਂਦਾ ਮੇਰੇ ਕੋਲ ਸੱਪ ਦਾ ਡੰਗਿਆ ਆ ਜੇ 40 24 ਘੰਟਿਆਂ ਤੋਂ ਪਹਿਲਾਂ ਪਹਿਲਾਂ ਮੇਰੇ ਕੋਲ ਆ ਜੇ ਜੇ ਲੜਿਆ ਹਸਪੀਟਲ ਜਿੱਥੇ ਮਰਜ਼ੀ ਜਾਣਾ ਜਾਓ ਜਿੰਨਾ ਪੈਸਾ ਗਵਾਨਾ ਗ 24 ਘੰਟਿਆਂ ਤੋਂ ਪਹਿਲਾਂ ਪਹਿਲਾਂ ਮੇਰੇ ਕੋਲ ਆ ਜੇ ਅਗਰ 24 ਘੰਟੇ ਤੋਂ 1 ਮਿੰਟ ਪਹਿਲਾਂ ਵੀ ਮੇਰੇ ਕੋਲ ਆ ਗਿਆ ਮੈਂ ਕੋਰੇ ਕਾਗੀ ਦੇ ਉੱਤੇ ਸੈਨ ਕਰਕੇ ਲਿਖ ਕੇ ਦਊਂਗਾ ਬੰਦਾ ਜਿੰਦਾ ਰਹੇਗਾ ਪੱਕੀ ਗੱਲ ਹੈ ਮਤਲਬ ਤੁਸੀਂ ਕਹਿ ਰਹੇ ਹੋ ਕਿ 24 ਘੰਟੇ ਦੇ ਵਿੱਚ ਵਿੱਚ ਜੇਕਰ 24 ਘੰਟਿਆਂ ਤੋਂ ਪਹਿਲਾਂ ਪਹਿਲਾਂ ਮੇਰੇ ਕੋਲ ਆ ਗਿਆ 24 ਘੰਟੇ ਤੋਂ ਪਹਿਲਾਂ ਹੁਣ ਕਈ ਵਾਰੀ ਐਦਾਂ ਮੈਂ ਵੀ ਹੁਣ ਤਾਂ ਸਿਰਫ ਪਤਾ ਨਹੀਂ ਗੁੜੀਆਂ ਮਿਲਣਾਂ ਮਿਲੇ ਨਹੀਂ ਤਾਂ ਤੁਹਾਨੂੰ ਗੁੜੀਆਂ ਹੁੰਦੀ ਤਾਂ ਮੈਂ ਤੁਹਾਨੂੰ ਮਿਲਾਈ ਦਿੰਦਾ ਜਿਹਦੇ ਸ਼ਾਦੀ ਦੇ ਉੱਤੇ ਉਨਹੀ ਡੰਗ ਵੱਜਿਆ ਉਹਦੇ ਮਾਪੇ ਵਪ ਸੀ ਐਮ ਸੀ ਸਿਵਲ ਧਿਆਨਾਨੰਦ ਸਾਰੇ ਹਸਪੀਟਲ ਚ ਗਏ ਸੀਗੇ ਜਿਨ੍ਹਾਂ ਨੇ ਹਰ ਕੇ ਮਰਿਆ ਘਰਾਰ ਕੀਤਾ ਜੋ ਸੀ ਐਮ ਸੀ ਦੇ ਵਿੱਚੋਂ ਬਾਹਰ ਨਿਕਲੇ ਇੱਕ ਟੈਂਪੂ ਵਾਲੇ ਨੇ ਬੀਬੀ ਨੂੰ ਪੁੱਛਿਆ ਵੀ ਬੀਬੀ ਕੀ ਗੱਲ ਹੋ ਗਈ ਹੈ ਵੀ ਅੱਛੇ ਕਰਦੇ ਹੋ ਕਹਿੰਦਾ ਪੁੱਤ ਸਾਡੀ ਤਾਂ ਜਿੰਦਗੀ ਖਤਮ ਹੋ ਗਈ ਅੱਜ ਮੇਰੀ ਕੁੜੀ ਦਾ ਵਿਆਹ ਸੀਗਾ ਤੇ ਮੇਰੀ ਕੁੜੀ ਸੱਪ ਲੜ ਗਿਆ ਤੇ ਉਹ ਮਰ ਗਈ ਕਹਿੰਦਾ ਕਿੰਨਾ ਟਾਈਮ ਹੋਇਆ ਕਹਿੰਦੀ 18 ਘੰਟੇ ਹੋ ਚੁੱਕੇ ਨੇ ਅਸੀਂ ਹਸਪਤਾਲ ਤੱਕੇ ਖਾ ਕੇ ਲੱਖਾਂ ਰੁਪਇਆ ਲਾ ਲਿਆ ਕਹਿੰਦਾ ਜੀ 18 ਘੰਟੇ ਹੋ ਗਏ ਇਹ ਕਹਿੰਦਾ ਫੇ ਇੱਕ ਵਾਰੀ ਸਾਡੇ ਕੋ ਵੀ ਇੱਕ ਬੰਦਾ ਹੈ ਵੀ ਇੱਕ ਵਾਰੀ ਤੁਸੀਂ ਉਹਨੂੰ ਵੀ ਦਿਖਾ ਲਓ ਅਗਰ ਜੇ ਤਾਂ ਸਾਡੀ ਪੈਨਿਚ ਇੱਧਰ ਦਮ ਜ਼ਿੰਦਗੀ ਹੋਈ ਜਨਮ ਹੋਇਆ ਤੇ ਮਿਲੇਗੀ ਉਹ ਬੰਦਾ ਲੈ ਕੇ ਮੇਰੇ ਚਾਹ ਦੀ ਸ਼ਾਪ ਤੇ ਆਇਆ ਸੀਗਾ ਉਸ ਵੇ ਮੈਂ ਗੁਪਾਲ ਨਗਰ ਚੋਂਗੇ ਰਹਿੰਦਾ ਸੀਗਾ ਤੇ ਮੈਂ ਦੇਖਿਆ ਵੀ ਮੈਂ ਗਿਆ ਚਾਹ ਦੇ ਵਿੱਚ ਚਾਹ ਦੇ ਕੇ ਵਾਪਸ ਆਇਆ ਤਾਂ ਸਰ ਵੀ ਅੱਗੇ ਆਏ ਦੇਖਿਆ ਤਿੰਨ ਗੱਡੀਆਂ ਜਿਪਸੀਆਂ ਖੜੀਆਂ ਤੇ ਇੱਕ 3 ਵੀਲਰ ਖੜਾ ਹੈ ਜਿਹੜੇ 3 ਵੀਲਰ ਚ ਲੇਡੀਜ਼ ਖੜੀ ਸੀਗੀ ਔਰ ਮੈਂ ਉਹਨਾਂ ਨੂੰ ਪੁੱਛਿਆ ਮਾਤਾ ਜੀ ਕੀ ਗੱਲ ਹੋਈ ਕਹਿੰਦੀ ਵੀ ਭਾਈ ਇੱਥੇ ਕੋਈ ਸੱਪ ਵਾਲਾ ਬੰਦਾ ਹੈ ਮੈਂ ਕਿਹਾ ਹਾਂ ਜੀ ਮੈਂ ਕਿਹਾ ਤੁਸੀਂ ਬੋਲੋ ਕੀ ਗੱਲ ਹੋਈ ਕਹਿੰਦੀ ਮੇਰੀ ਕੁੜੀ ਨੂੰ 18 ਤੇ ਘੰਟੇ ਹੋ ਗਏ ਅੱਧਾ ਘੰਟਾ ਪੂਨਾ ਘੰਟਾ ਸਾਨੂੰ ਇੱਥੇ ਆਇਆ ਨੂੰ ਹੀ ਹੋ ਗਿਆ ਜਾਨੀ 19 ਘੰਟੇ ਹੋ ਗਏ ਆ ਵੀ ਮੇਰੀ ਕੁੜੀ ਦਾ ਵਿਆਹ ਵਾ ਮੈਂ ਉਹਨਾਂ ਨੂੰ ਕਿਹਾ ਵੀ ਦੇਖੋ ਮੈਂ ਧੀ ਪੈਨ ਨੂੰ ਹੱਥ ਨਹੀਂ ਲੰਦਾ ਮੇਰੇ ਅੱਖਾਂ ਤੇ ਬੰਨ੍ਹੋ ਪੱਟੀ ਮੈਂ ਆਪਣਾ ਹੱਥ ਸਿਰ ਤੋਂ ਐ ਕਰੂੰਗਾ ਜਿੱਥੇ ਜਾ ਕੇ ਮੇਰਾ ਹੱਥ ਰੁਕ ਜੇ ਉਹ ਜਗ੍ਹਾ ਤੁਸੀਂ ਦਬਾ ਲੈਣੀ ਹੈ ਕਪੜਾ ਪਾ ਦਿਓ ਮੈਂ ਕੁੜੀ ਬਚਾ ਦੇ ਕੁੜੀ ਬਚ ਗਈ ਫਿਰ ਹਾਂਜੀ ਕੁੜੀ ਬਚ ਗਈ ਦੋ ਮੁੰਡਾ ਦੀ ਮਾਂ ਵਾ ਉਹ ਦੋਨੋਂ ਲੜਕੇ ਮੈਨੂੰ ਮਾਮਾ ਜੀ ਕਹਿੰਦੇ ਨੇ ਸ਼ਾਬਾਸ਼ ਤਾਂ ਤਾਂ ਜਾਂਦੇ ਜਾਂਦੇ ਕੀ ਕਹਿਣਾ ਚਾਹੋਗੇ ਤੁਸੀਂ ਜਾਂਦੇ ਜਾਂਦਾ ਮੈਂ ਇਹੀ ਕਹੂੰਗਾ ਵੀ ਪੁੱਲੇ ਨਾਲ ਸਭ ਤੇ ਕਿਰਪਾ ਕਰਨ नागराज ਲੋਕਾਂ ਦੇ ਘਰਾਂ ਦੀ ਜਗ੍ਹਾ ਇੱਧਰ ਸਿੱਧਾ ਮੇਰੇ ਕੋਲ ਆ ਕੇ ਰਹਿਣ ਵੀ ਮੈਨੂੰ ਕੋਈ ਖਤਰਾ ਨਹੀਂ ਹੈ ਅੱਜ ਵੀ ਤਾਇਆ ਅੱਛਰੇ ਦੋ ਪਹਿਲਾਂ ਮੈਂ ਫੜ ਕੇ ਛੱਡ ਚੁੱਕਾ ਵਾਂ ਇੱਕ ਵਾਰ ਹੁਣ ਫੇਰ ਫੜ ਕੇ ਲਿਆ ਆ 15 ਮਿੰਟ ਪਹਿਲਾਂ ਮੈਂ ਸਫ ਫੜਿਆ ਸੀ ਹਲੋ ਜੀ ਅਸੀਂ ਗੱਲ ਕਰ ਲਈਏ 15 ਮਿੰਟ ਪਹਿਲਾਂ ਕਹਿੰਦਾ ਮੈਂ ਸੱਪ ਫੜਿਆ ਸੀਗਾ ਜੇ ਸੱਪ ਦੀ ਗੱਲ ਕੀਤੀ ਜਾਵੇ ਬਹੁਤ ਜ਼ਿਆਦਾ ਸੱਪ ਫੜੇ ਹੋਏ ਨੇ ਤੇ ਇਹਨਾਂ ਦਾ ਦਾਵਾ ਵੀ ਹੈ ਕਿ ਜੇ ਕਿਤੇ ਜੇਕਰ ਕਿਸੇ ਨੂੰ ਜਿਹੜਾ ਸੱਪ ਲੜ ਜਾਂਦਾ ਹੈ 24 ਘੰਟੇ ਦੇ ਵਿੱਚ ਵਿੱਚ ਇਹ ਜਿਹੜਾ ਉਹਨੂੰ ਸਹੀ ਕਰ ਦੇਣਗੇ ਉਹਦੀ ਜਿਹੜੇ ਬਾਡੀ ਦੇ ਵਿੱਚ ਜਿਹੜਾ ਜ਼ਹਿਰ ਆ ਉਹ ਕੱਢ ਦੇਣਗੇ ਆਪਣੇ ਜਿਹੜੇ ਮੰਤਰਾਂ ਨਾਲ ਅੱਛਾ ਕੋਈ ਮੰਤਰ ਵੀ ਆ ਤੁਹਾਡੇ ਕੋਲ ਮੰਤਰ ਮੇਰੇ ਕੋਲ ਸਿਰਫ ਉਹਨਾਂ ਦਾ ਮਖਲੀ ਉਹਨਾਂ ਦਾ ਜਾਪ ਕਰਦਾ ਜਾਪ ਕਰਨ ਤੋਂ ਬਾਅਦ ਮੈਨੂੰ ਸਿਰਫ 나ਗ ਮੰਤਰ ਆਉਂਦਾ 나ਗ ਮੰਤਰ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਕਿਉਂਕਿ ਮੰਤਰ ਅੱਜ ਦੱਸਿਆ ਲੋਕ ਰਿਕਾਰਡਿੰਗ ਕਰਦੇ ਨੇ ਤੇ ਟੀਵੀਆਂ ਵਾਲੇ ਰਿਕਾਰਡਿੰਗ ਕਰਕੇ ਉਹ ਸੋਹ ਦੇ ਵੀ ਸਰਨਾਗ ਮੰਤਰਪਾਲਨ ਤੋਂ ਬਾਅਦ ਸੀ ਉਹਨਾਂ ਦੀ ਖਾਨਦਾਨ ਦੀ ਬਖਸ਼ ਲੈ ਲਈ ਜੀ ਮੰਤਰਮੰਦ ਹਨੀ ਹਦਾਬਾਈ ਮੈਂ ਖਾਲੀ ਭੋਲੇ ਨਾਲ ਦਾ ਜਾਪ ਕਰਦਾ ਕੱਚੀ ਲੱਸੀ ਮੇਰਾ ਮੇਨ ਮੋਡਾ ਇਸ ਜਿਸ ਹੱਥੋਂ ਮੈਂ ਕੱਚੀ ਲੱਸੀ ਪਾਣੀ ਪਾ ਕੇ ਛਿੱਟਾ ਦੇਣਾ ਉਸੇ ਹੱਥ ਨਾਲ ਮੈਂ ਸੱਪ ਵਰਨਾ ਕਿਉਂਕਿ ਦੂਜੇ ਹੱਥ ਮੈਂ ਯੂਜ਼ ਨਹੀਂ ਕਰਦਾ ਅਜੇ ਸੱਪ ਨੂੰ ਤੁਸੀਂ ਕੱਚੀ ਲੱਸੀ ਦੇ ਵਿੱਚ ਵੀ ਰੱਖਿਆ ਹੋਇਆ ਹਾਂਜੀ ਕੱਚੀ ਲੱਸੀ ਵਿੱਚ ਰੱਖਿਆ ਜਾਂਦਾ ਜੀ ਮੈਨੂੰ ਬਖਸ਼ ਚਾਹ ਕਾਤਾ ਵੀ ਮੈਂ ਇਹਨਾਂ ਨੂੰ ਜੱਤਈ ਉੱਤੋਂ ਮੈਨੂੰ ਭੋਲੇ ਨਾਲ ਦਾ ਅਸ਼ੀਰਵਾਦ ਨਹੀਂ ਹੁੰਦਾ ਵੀ ਭਾਈ ਇਹਨ ਹੁਣ ਅੱਛੀ ਜਗ੍ਹਾ ਛੋੜ ਦੇ ਤਾਂ ਤੇ ਮੈਂ ਨਹੀਂ ਛੱਡ ਸਕਦਾ ਜਿਸ ਵੇ ਦੁੱਧ ਪਾਰ ਦਾ ਭੋਲੇ ਨਾਲ ਦਾ ਅਸ਼ੀਰਵਾਦ ਆਂਦਾ ਮਨ ਆ ਜਾਂਦੀ ਹੈ ਫਿਰ ਇਹਨਾਂ ਨੂੰ ਮੈਂ ਕਿੱਥੇ ਜਾਣਾ ਨੀਲੋ ਜਾਣਾ ਕਿੱਥੇ ਜੰਗਲ ਛੇਣਾ ਕਿਹੜੀ ਜਗ੍ਹਾ ਛੇਣਾ ਫਿਰ ਮੈਂ ਇਹਨਾਂ ਨੂੰ ਉਹ ਜਗ੍ਹਾ ਨਜ਼ਰ ਆਂਦੀ ਮੈਂ ਉੱਥੇ ਲੈ ਜਾ ਕੇ ਇਹਨਾਂ ਨੂੰ ਆਰਾਮ ਨਾ ਛੱਡਿਆ ਸੋ ਹਾਲੋ ਜੀ ਅਸੀਂ ਗੱਲ ਕਰ ਲਈਏ ਜੇ ਗੱਲ ਕੀਤੀ ਜਾਵੇ ਸਾਂਪਾਂ ਦੀ ਤੁਹਾਨੂੰ ਦੱਸ ਦਿੱਤਾ ਕਿ ਸੱਪ ਫੜਨ ਦੇ ਵਿੱਚ ਇਹਨਾਂ ਨੂੰ ਜਿਹੜਾ ਹੈ ਖਾਨਦਾਨੀ ਬਖਸ਼ੇ ਦੇ ਗੱਲ ਕੀਤੀ ਜਾਵੇ ਸੱਪ ਲੜਨ ਦੀ ਤੇ ਜੇ ਅਗਰ ਗੱਲ ਕੀਤੀ ਜਾਵੇ ਸੱਪ ਲੜਨ ਦੀ ਤੇ ਇਹਨਾਂ ਨੇ ਦੱਸਿਆ ਕਿ ਜਿਹੜੇ ਸੱਪੋ ਜੇਕਰ ਲੜ ਜੇ ਤੇ 24 ਘੰਟਿਆਂ ਦੇ ਵਿੱਚ ਵਿੱਚ ਜਿਹੜਾ ਹੈ ਸੱਪ ਦਾ ਛਾੜਾ ਕਰ ਦਿੰਦੇ ਨੇ ਤੇ ਲੋਕੇਸ਼ਨ ਤੇ ਨੰਬਰ ਇਹਨਾਂ ਨੇ ਦੱਸ ਦਿੱਤਾ ਹੈ ਤੇ ਬਿਲਕੁਲ ਹੀ ਜਿਹੜੀ ਇਹਨਾਂ ਵੱਲੋਂ ਜਿਹੜੀ ਸੇਵਾ ਕੀਤੀ ਜਾ ਰਹੀ ਬਿਲਕੁਲ ਹੀ ਮੁਫਤ ਦੇ ਵਿੱਚ ਕੀਤੀ ਜਾ ਰਹੀ ਹੈ ਫ੍ਰੀ ਦੇ ਵਿੱਚ ਕੀਤੀ ਜਾ ਰਹੀ ਹੈ ਨੰਬਰ ਇਹਨਾਂ ਨੇ ਦੱਸ ਦਿੱਤਾ ਜੇ ਤੁਹਾਡੇ ਕੋਲ ਕੋਈ ਪ੍ਰੋਬਲਮ ਆ ਸੱਪ ਦੀ ਜਾਂ ਕਿਸੇ ਨੂੰ ਲੜ ਗਿਆ ਹੈ ਤੇ ਇਹਨਾਂ ਨੂੰ ਜਿਹੜਾ ਆ ਜਾਂ ਮਿੱਟੀ ਲੱਗ ਜੇ ਜਾਂ ਕੁਝ ਵੀ ਤੇ ਇਹਨਾਂ ਦਾ ਜਿਹੜਾ ਨੰਬਰ ਆ ਤੁਹਾਨੂੰ ਪਹਿਲਾਂ ਹੀ ਦੱਸ ਦਿੱਤਾ ਗਿਆ ਤੇ ਲੋਕੇਸ਼ਨ ਵੀ ਦੱਸ ਦਿੱਤੀ ਗਈ ਹੈ ਇਹਨਾਂ ਨਾਲ ਗੱਲ ਕਰ ਲਿਓ ਤੇ ਹੋਰ ਇਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ ਸਿਟੀ ਹੈਡਲਾਈਨ ਮੈਂ ਹਮਲਿਕ ਕੈਮਰਾ ਪਰਸਨ ਵਿਸ਼ੂ ਨਾਲ